ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਪੰਜਾਬ ਸਰਕਾਰ ਦੇ ਸਥਾਨਕ ਸਰਕਾਰਾਂ ਵਿਭਾਗ ਵੱਲੋਂ ਪੀਜੀਆਈ ਨਾਲ ਮਿਲ ਕੇ ਸਟਰੀਟ ਵੈਂਡਰਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਤਾਂ ਜੋ ਲੋਕਾਂ ਨੂੰ ਸਾਫ਼ ਸੁਥਰਾ ਖਾਣਾ ਮਿਲ ਸਕੇ। ਤਾਂ ਉਸੇ ਲਈ ਹੀ ਇੱਕ ਕਾਰਟ ਦਾ ਵੀ ਉਦਘਾਟਨ ਕੀਤਾ ਗਿਆ। ਇਸ ਕਾਰਟ ਵਿੱਚ ਕੀ ਖਾਸ ਹੈ, ਵੇਖੋ ਇੱਕ ਖਾਸ ਰਿਪੋਰਟ।
ਪੀਜੀਆਈ ਦੇ ਕਮਿਊਨਿਟੀ ਮੈਡੀਸਨ ਵਿਭਾਗ ਵੱਲੋਂ ਪੰਜਾਬ ਸਰਕਾਰ ਨਾਲ ਮਿਲ ਕੇ ਇੱਕ ਵਿਸ਼ੇਸ਼ ਪ੍ਰੋਗਰਾਮ ਚਲਾਇਆ ਜਾ ਰਿਹਾ ਹੈ, ਜਿਸ ਵਿੱਚ ਰਜਿਸਟਰਡ ਸਟਰੀਟ ਵੈਂਡਰ ਦੀ ਸੋਸ਼ਲ ਸਿਕਿਉਰਿਟੀ ਅਤੇ ਸਟਰੀਟ ਫੂਡ ਹਾਈਜੀਨ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਪ੍ਰੋਗਰਾਮ ਵਿੱਚ ਇੱਕ ਨਵੀਂ ਕਾਰਟ ਦਾ ਉਦਘਾਟਨ ਕੀਤਾ ਗਿਆ, ਜਿਸ ਵਿੱਚ ਸਾਫ਼ ਸੁਥਰਾ ਖਾਣਾ ਵੇਚਣ ਅਤੇ ਸਫਾਈ ਰੱਖਣ ਲਈ ਨਵੀਂ ਤਕਨੀਕ ਦਾ ਇਸਤੇਮਾਲ ਕੀਤਾ ਗਿਆ ਹੈ। ਸੈਕਟਰ ਪੈਂਤੀ ਸਥਿਤ ਪੰਜਾਬ ਦੇ ਮਿਊਨਿਸਪਲ ਭਵਨ ਦੇ ਆਡੀਟੋਰੀਅਮ 'ਚ ਕੀਤੇ ਗਏ ਇਸ ਟ੍ਰੇਨਿੰਗ ਪ੍ਰੋਗਰਾਮ 'ਚ ਡਾਇਰੈਕਟਰ ਸਣੇ ਤਮਾਮ ਅਧਿਕਾਰੀ ਮੌਜੂਦ ਸਨ। ਇਸ ਦੌਰਾਨ ਸਥਾਨਕ ਸਰਕਾਰਾਂ ਵਿਭਾਗ ਦੇ ਡਾਇਰੈਕਟਰ ਜਾਣਕਾਰੀ ਦਿੰਦਿਆਂ ਕਿਹਾ ਕਿ ਰੇਹੜੀਆਂ ਫੜੀਆਂ ਲਗਾਉਣ ਵਾਲਿਆਂ ਨੂੰ ਐਜੂਕੇਟ ਕਰਨ ਦੀ ਲੋੜ ਹੈ, ਨਾ ਕਿ ਉਹਨਾਂ ਖਿਲਾਫ ਕੋਈ ਕਾਰਵਾਈ ਕੀਤੀ ਜਾਵੇ। ਹਾਲਾਂਕਿ ਵਿਭਾਗ ਵੱਲੋਂ ਵੱਖ-ਵੱਖ ਸਕੀਮ ਤਹਿਤ ਇਹਨਾਂ ਵੈਂਡਰਾਂ ਨੂੰ ਲੋਨ ਦੀ ਸਹੂਲੀਅਤ ਵੀ ਦਿੱਤੀ ਜਾਂਦੀ ਹੈ। ਇਸ ਪ੍ਰੋਜੈਕਟ ਦੌਰਾਨ ਇਕਹੱਤਰ ਹਜ਼ਾਰ ਦੋ ਸੌ ਬਵੰਜਾ ਵੈਂਡਰ ਫੂਡ ਸੇਫਟੀ ਤੇ ਹਾਈਜੀਨ ਲਈ ਟ੍ਰੇਨ ਕੀਤੇ ਗਏ।
ਸਰ, ਪੰਜਾਬ ਵਿੱਚ ਇਹੋ ਜਿਹੇ ਬਹੁਤ ਸਾਰੇ ਸਟਰੀਟ ਵੈਂਡਰਸ ਨੇ ਜਿਹੜੇ ਜਗ੍ਹਾ ਜਗ੍ਹਾ ਕਿਨਾਰੇ ਕਿਨਾਰੇ ਰੇਹੜੀਆਂ ਲਾ ਰਹੇ ਨੇ, ਜੋ ਕਿ ਸਿਰਫ ਅਨਹਾਈਜੀਨਿਕ ਫੂਡ ਹੀ ਵੇਚ ਰਹੇ ਨੇ। ਤੁਹਾਡਾ ਡਿਪਾਰਟਮੈਂਟ ਇਸ ਤੇ ਕੋਈ ਕਾਰਵਾਈ ਕਿਉਂ ਨਹੀਂ ਕਰ ਰਿਹਾ?
ਦੇਖੋ ਮੈਮ, ਐਵੇਂ ਹੈ, ਇੱਕ ਇਹ ਸੋਸ਼ਲ ਇੱਕ ਇਸ ਤਰ੍ਹਾਂ ਦਾ ਸੋਸ਼ਲ ਵਰਗ ਹੈ ਜਿਹਨੂੰ ਐਜੂਕੇਸ਼ਨ ਦੀ ਲੋੜ ਹੈ ਅਤੇ ਨਾਲ ਦੇ ਨਾਲ ਉਹਨੂੰ ਇੱਕ ਰੋਜ਼ਗਾਰ ਦੀ ਵੀ ਲੋੜ ਹੈ। ਇਹਨਾਂ ਲੋਕਾਂ ਨੂੰ ਸਾਨੂੰ ਸਮਝਾਉਣ ਦੀ ਅਤੇ ਟ੍ਰੇਨਿੰਗ ਦੇਣ ਦੀ ਜ਼ਿਆਦਾ ਲੋੜ ਹੈ ਐਕਸ਼ਨ ਲੈਣ ਨਾਲੋਂ। ਉਸ ਲਈ ਅਸੀਂ ਪੀ ਜੀ ਆਈ ਦੇ ਇੱਕ ਕਮਿਊਨਿਟੀ ਮੈਡੀਸਨ ਦਾ ਜਿਹੜਾ ਡਿਪਾਰਟਮੈਂਟ ਹੈ, ਉਹਨੂੰ ਅਸੀਂ ਇੰਗੇਜ ਕੀਤਾ ਇਸ ਸਕੀਮ ਦੇ ਵਿੱਚ, ਤਾਂ ਜੋ ਕਿ ਅਸੀਂ ਉਹਨਾਂ ਲੋਕਾਂ ਨੂੰ ਐਜੂਕੇਟ ਕਰ ਸਕੀਏ ਫੂਡ ਹਾਈਜੀਨ 'ਤੇ ਵੀ, ਵੀ ਕਿਵੇਂ ਕਿੱਥੇ ਖੜ੍ਹੇ ਹੋਣਾ, ਕਿੱਥੇ ਨਹੀਂ ਖੜ੍ਹੇ ਹੋਣਾ, ਤਾਂ ਕਿ ਇਹ ਲੋਕ ਟਰੈਫਿਕ ਦੇ ਵਿੱਚ ਵਾਧਾ ਨਾ ਬਣ ਸਕਣ ਅਤੇ ਆਪਣਾ ਰੋਜ਼ਗਾਰ ਵੀ ਕਰ ਸਕਣ। ਇਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦਿੰਦੇ ਹਾਂ ਅਸੀਂ, ਇਹਨਾਂ ਨੂੰ ਲੋਨ ਵੀ ਪ੍ਰੋਵਾਈਡ ਕਰਵਾਉਂਦੇ ਹਾਂ ਤਾਂ ਕਿ ਇਹ ਜਿਹੜਾ ਆਪਣਾ ਰੋਜ਼ਗਾਰ ਹੈ ਸਾਫ਼ ਸੁਥਰੇ ਢੰਗ ਨਾਲ ਕਰ ਸਕਣ। ਇਹਨਾਂ ਨੂੰ ਕਿਤੋਂ ਬਾਜ਼ਾਰ 'ਚੋਂ, ਮਾਰਕੀਟ ਤੋਂ ਵੱਧ ਵਿਆਜ 'ਤੇ ਨਾ ਪੈਸਾ ਲੈਣਾ ਪਵੇ। ਬੈਂਕਸ ਵੱਲੋਂ ਹੀ ਇਹਨਾਂ ਨੂੰ ਇੱਕ ਸਬਸਿਡਾਈਜ਼ਡ ਲੋਨ ਦਿੱਤਾ ਜਾਂਦਾ ਹੈ ਤਾਂ ਜੋ ਕਿ ਉਸ ਨਾਲ ਇਹ ਆਪਣਾ ਰੋਜ਼ਾਨਾ ਕਾਰੋਬਾਰ ਵੀ ਕਰ ਸਕਣ ਅਤੇ ਆਪਣਾ ਰੋਜ਼ਗਾਰ ਕਮਾਉਣ, ਹਾਈਜੀਨਿਕ ਰੱਖਣ, ਤਾਂ ਜੋ ਕਿ ਉਹ ਖੁਦ ਵੀ ਸਵਸਥ ਰਹਿਣ ਅਤੇ ਜਿਹੜੇ ਲੋਕ ਉਹਨਾਂ ਤੋਂ ਕੋਈ ਵੀ ਫਲ ਫਰੂਟ ਸਬਜ਼ੀਆਂ ਖਰੀਦਦੇ ਨੇ ਉਹ ਵੀ ਸਵਸਥ ਰਹਿਣ। ਅਤੇ ਨਾਲ ਹੀ ਅਸੀਂ ਇਹਨਾਂ ਨੂੰ ਆਪਣੇ ਕਮਿਊਨਿਟੀ ਔਰਗਨਾਈਜੇਸ਼ਨ ਔਰਗਨਾਈਜ਼ਰ ਜਿਹੜੇ ਹੁੰਦੇ ਨੇ ਅਤੇ ਸਿਟੀ ਮਿਸ਼ਨ ਮੈਨੇਜਰ ਹੁੰਦੇ ਨੇ, ਉਹਨਾਂ ਨੂੰ ਅਸੀਂ ਟ੍ਰੇਨਿੰਗ ਦਿੰਦੇ ਹਾਂ ਕਿ ਇਹਨਾਂ ਨੂੰ ਇਹ ਗਾਈਡ ਕਰੋ ਕਿਤੇ ਵੀ ਟਰੈਫਿਕ ਜੰਕਸ਼ਨ 'ਤੇ ਜਾਂ ਪਾਰਕਿੰਗ 'ਤੇ ਜਾਂ ਰਾਊਂਡ ਅਬਾਊਟਸ 'ਤੇ ਨਹੀਂ ਖੜ੍ਹੇ ਹੋਣਾ, ਤਾਂ ਕਿ ਇਹ ਇੱਕ ਟਰੈਫਿਕ ਹਜ਼ਾਰਡ ਬਣਦਾ ਹੈਗਾ। ਵੀ ਜੇ ਤੁਸੀਂ ਰੋਜ਼ਗਾਰ ਕਰਨਾ ਹੈਗਾ ਤਾਂ ਅਸੀਂ ਡਿਪਾਰਟਮੈਂਟ ਦੀ ਇਹ ਸਕੀਮ ਵੀ ਹੈ ਕਿ ਅਸੀਂ ਦੋ ਤਰ੍ਹਾਂ ਦੇ ਪ੍ਰੈਕਟੀਕਲੀ ਸਟਰੀਟ ਵੈਂਡਰਸ ਹੁੰਦੇ ਨੇ, ਇੱਕ ਸਟੈਟਿਕ ਹੁੰਦਾ, ਇੱਕ ਮੋਬਾਈਲ ਹੁੰਦਾ। ਜਿਹੜਾ ਸਟੈਟਿਕ ਹੁੰਦਾ, ਅਸੀਂ ਉਹਨਾਂ ਦੀਆਂ ਲੋਕੇਸ਼ਨਸ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਅਸੀਂ ਪਲਾਨਿੰਗ ਕਰਕੇ ਜਗ੍ਹਾ ਵੀ ਬਣਾ ਕੇ ਦਿੰਦੇ ਹਾਂ, ਜਿਹਦੇ ਵਿੱਚ ਉਹ ਜਾ ਕੇ ਆਪਣਾ ਕੰਮ ਕਰ ਸਕਦੇ ਆ। ਉੱਥੇ ਪਬਲਿਕ ਟੋਇਲਟ, ਸਟਰੀਟ ਲਾਈਟ ਅਤੇ ਉਹਦੀ ਜਿਹੜੀ ਸੈਨੀਟੇਸ਼ਨ ਦਾ ਵੀ ਪ੍ਰੋਪਰ ਪ੍ਰਬੰਧ ਕੀਤਾ ਜਾਂਦਾ ਹੈ। ਜਿਹੜੇ ਮੋਬਾਈਲ ਵੈਂਡਰਸ ਹੁੰਦੇ ਨੇ, ਇਹਨਾਂ ਨੇ ਪ੍ਰੈਕਟੀਕਲੀ ਸ਼ਹਿਰ ਦੇ ਵਿੱਚ ਜਿੱਥੇ ਰਿਹਾਇਸ਼ੀ ਏਰੀਆ ਹੈਗਾ, ਉੱਥੇ ਵਿੱਚ ਜਾ ਕੇ ਤੁਰ ਫਿਰ ਕੇ ਆਪਣਾ ਜੋ ਵੀ ਹੈ ਸਮਾਨ ਵੇਚਣਾ ਹੁੰਦਾ ਹੈ। ਬਟ ਇਹ ਕਿਤੇ ਨਾ ਕਿਤੇ ਟਰੈਫਿਕ ਲਾਈਟਸ 'ਤੇ ਜਾਂ ਕੋਈ ਜੰਕਸ਼ਨ 'ਤੇ ਖੜ੍ਹੇ ਹੋ ਜਾਂਦੇ ਹਨ, ਜਿਹਨੂੰ ਸਾਡੇ ਲੋਕ ਮੋਨੀਟਰ ਵੀ ਕਰਦੇ ਰਹਿੰਦੇ ਆ ਅਤੇ ਉਹਨਾਂ ਨੂੰ ਉਹ ਗਾਈਡ ਵੀ ਕਰਦੇ ਰਹਿੰਦੇ ਆ ਅਤੇ ਉਹਨਾਂ 'ਤੇ ਜੇ ਕਿਤੇ ਥੋੜ੍ਹਾ ਬਹੁਤ ਐਕਸ਼ਨ ਵੀ ਲੈਣਾ ਪਵੇ, ਉਹ ਲੈਂਦੇ ਆ।
ਮੈਮ, ਜਿਹੜੇ ਕਿ ਤੁਸੀਂ ਤੁਹਾਡੇ ਵਿਭਾਗ ਵੱਲੋਂ ਸੂਚਨਾ ਹੈ ਕਿ ਤੁਸੀਂ ਸਿਰਫ ਲਾਇਸੈਂਸਡ ਸਟਰੀਟ ਵੈਂਡਰਸ ਨੂੰ ਟ੍ਰੇਨਿੰਗ ਦੇਣੀ ਹੈ, ਬਟ ਜਿਹੜੇ ਕਿ ਸਟਰੀਟ ਵੈਂਡਰਸ ਨੇ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈਗਾ, ਉਹ ਤੁਹਾਡੀ ਮਿਹਨਤ ਤੇ ਪਾਣੀ ਫੇਰ ਦਿੰਦੇ ਹਨ, ਤੇ ਇਸ ਤੇ ਤੁਸੀਂ ਪੰਜਾਬ ਸਰਕਾਰ ਨੂੰ ਕੁਝ ਲਿਖਿਆ ਹੈ ਜਾਂ ਇਨ ਫਿਊਚਰ ਲਿਖਣਾ ਚਾਹੋਗੇ?
ਹਾਂਜੀ। ਅ, ਬੜਾ ਚੰਗਾ ਕੁਐਸਚਨ ਹੈ ਤੁਹਾਡਾ। ਅਸੀਂ ਜਿਹੜੇ ਹੈਗੇ ਰਜਿਸਟਰਡ ਵੈਂਡਰਸ ਨੂੰ ਟ੍ਰੇਨ ਕਰ ਰਹੇ ਹੈਗੇ ਤੇ ਜਿਹੜੇ ਅਨਰਜਿਸਟਰਡ ਹੈਗੇ, ਡੈਫੀਨੇਟਲੀ ਉਹ ਜਾਗਰੂਕ ਨਹੀਂ ਹੋਣਗੇ ਤੇ ਜਿਹੜਾ ਕੁਆਲਿਟੀ ਆਫ ਫੂਡ ਜਾਂ ਕੁਆਲਿਟੀ ਆਫ ਸਰਵਿਸਿਜ਼ ਉਹ ਪਬਲਿਕ ਨੂੰ ਦੇ ਰਹੇ ਨੇ, ਉਹ ਉਸ ਲੈਵਲ ਦੀ ਨਹੀਂ ਹੋ ਪਾਏਗੀ। ਤੇ ਪੰਜਾਬ ਸਰਕਾਰ ਨੂੰ ਅਸੀਂ ਰਿਕੁਐਸਟ ਹੀ ਕਰਨਾ ਚਾਹਾਂਗੇ ਅ, ਕਿ ਜਿਹੜੇ ਵੀ ਇਹ ਵੈਂਡਰ ਹੈਗੇ, ਉਹਨਾਂ ਨੂੰ ਇਸ ਤਰ੍ਹਾਂ ਦਾ ਇੱਕ ਨੈਟਵਰਕ ਬਣਾਇਆ ਜਾਏ ਕਿ ਜ਼ਿਆਦਾ ਤੋਂ ਜ਼ਿਆਦਾ ਜਾਗਰੂਕਤਾ ਆਏ ਤੇ ਉਹ ਆਪਣੇ ਆਪ ਨੂੰ ਜਿਹੜਾ ਹੈਗਾ ਲਾਇਸੈਂਸਿੰਗ ਕਰਾਉਣ, ਰਜਿਸਟ੍ਰੇਸ਼ਨ ਕਰਾਉਣ ਤੇ ਇਸ ਤਰ੍ਹਾਂ ਦੇ ਜਿਹੜੇ ਅ, ਸਰਕਾਰ ਵੱਲੋਂ ਜਿਹੜੇ ਵੀ ਪ੍ਰੋਗਰਾਮ ਚੱਲੇ ਗਏ ਅ, ਚੱਲਣ ਅ, ਚੱਲਦੇ ਪਏ ਹੈਗੇ, ਇਹਨਾਂ ਦੀ ਬੜ੍ਹੋਤਰੀ ਲਈ ਤੇ ਇਹਨਾਂ ਦੇ ਲਾਈਵਲੀਹੁੱਡਸ ਨੂੰ ਇੰਪਰੂਵ ਕਰਨ ਲਈ ਉਹਦਾ ਫਾਇਦਾ ਉਠਾਉਣ।
ਇਸ ਪ੍ਰੋਜੈਕਟ ਦੌਰਾਨ ਇਕਹੱਤਰ ਹਜ਼ਾਰ ਦੋ ਸੌ ਬਵੰਜਾ ਵੈਂਡਰ ਫੂਡ ਸੇਫਟੀ ਤੇ ਹਾਈਜੀਨ ਲਈ ਟ੍ਰੇਨ ਕੀਤੇ ਗਏ।
ਸਥਾਨਕ ਸਰਕਾਰ ਵਿਭਾਗ ਵੱਲੋਂ ਸਿਰਫ ਰਜਿਸਟਰਡ ਸਟਰੀਟ ਵੈਂਡਰਸ ਨੂੰ ਹੀ ਜਾਗਰੂਕ ਕੀਤਾ ਜਾ ਰਿਹਾ ਹੈ, ਜਦਕਿ ਲੋੜ ਹੈ ਕਿ ਉਹਨਾਂ ਨੂੰ ਵੀ ਜਾਗਰੂਕ ਕੀਤਾ ਜਾਵੇ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈਗਾ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।